ਜਿਨ੍ਹਾਂ ਵਿਆਹਾਂ ਵਿੱਚ ਜਾਂ ਪਾਰਟੀ ਸਿਸਟਮ ਦੇ ਵਿੱਚ ਜਾਂ ਪਾਰਟੀ ਫੰਕਸ਼ਨ ਦੇ ਵਿੱਚ ਇੱਕ ਅਜਿਹਾ ਪ੍ਰੋਗਰਾਮ ਚੱਲ ਰਿਹਾ ਹੋਵੇ ਖਾਣ ਪੀਣ ਦਾ, ਤਾਂ ਉਹ ਖਾਣ ਪੀਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ, ਚਾਹੇ ਉਹ ਬੱਚੇ ਹੋਣ, ਚਾਹੇ ਜਵਾਨ ਹੋਣ, ਚਾਹੇ ਵੱਡੀ ਉਮਰ ਦੇ ਹੋਣ, ਉਹਨਾਂ ਨੂੰ ਪੇਟ ਦਾ ਰੋਗ, ਸਿਰ ਦਾ ਰੋਗ ਜਾਂ ਉਹਨਾਂ ਦੇ ਕਈ ਤਰ੍ਹਾਂ ਦੇ ਗਲੇ ਦੇ ਰੋਗ ਜਿਹੜੇ ਲੱਗਣੇ ਪੱਕੇ ਹੀ ਨੇ। ਤੁਸੀਂ ਅਕਸਰ ਵੇਖਿਆ ਹੋਣਾ ਕਿ ਜਦੋਂ ਤੁਸੀਂ ਇਹੋ ਜਿਹੇ ਪ੍ਰੋਗਰਾਮਾਂ ਤੇ ਜਾਂਦੇ ਹੋ ਤਾਂ ਅਗਲੇ ਦਿਨ ਜਾਂ ਰਾਤ ਨੂੰ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲ ਫੇਸ ਕਰਨੀ ਪੈਂਦੀ ਆ। ਸਰੀਰ ਜਿਹੜਾ ਵਾ ਇਵੇਂ ਲੱਗਦਾ ਜਿਵੇਂ ਕੁਛ ਗਲਤ ਖਾਧਾ ਗਿਆ ਹੁੰਦਾ। ਬਿਲਕੁਲ, ਕੀ ਸਾਨੂੰ ਇਹਨਾਂ ਸਵਾਲਾਂ ਦੀ ਜਾਂਚ ਨਹੀਂ ਕਰਨੀ ਚਾਹੀਦੀ? ਆਖਰਕਾਰ ਕਿਉਂ? ਤੁਸੀਂ ਵੇਖਿਆ ਕਿ ਪਹਿਲਾਂ ਲੋਕ ਜਦੋਂ ਸ਼ਾਦੀ ਕਰਦੇ ਹੁੰਦੇ ਸੀ ਆਪਣੇ ਧੀ ਪੁੱਤਰ ਦੀ ਜਾਂ ਕੋਈ ਫੰਕਸ਼ਨ ਕਰਦੇ ਸੀ, ਤਾਂ ਉਹ ਆਪਣਾ ਹੀ ਜਿਹੜੇ ਸਬਜ਼ੀਆਂ ਬਣਾਉਂਦੇ ਨੇ ਜਾਂ ਸਬਜ਼ੀਆਂ ਤਿਆਰ ਕਰਦੇ ਨੇ ਕੱਟਣ ਵਾਲੇ, ਉਹ ਆਪਣੇ ਹੀ ਲਾਉਂਦੇ ਹੁੰਦੇ ਸਨ। ਪਲੱਸ ਉਹ ਆਪਣਾ ਤੇਲ ਲਿਆਉਂਦੇ ਸਨ, ਆਪਣਾ ਸਮਾਨ ਮਸਾਲੇ ਲਿਆਉਂਦੇ ਸਨ ਕਿ ਭਈ ਆਹ ਤੁਸੀਂ ਵਰਤਣੇ, ਇੰਨੇ ਕੁ ਵਰਤਣੇ ਨੇ, ਤੇ ਉਹ ਖਾ ਕੇ ਮਨੁੱਖ ਨੂੰ ਬੜਾ ਆਨੰਦ ਆਉਂਦਾ ਸੀ। ਉਹ ਜਿੰਨਾ ਵੀ ਖਾ ਲੈਂਦਾ ਸੀ, ਉਹਨੂੰ ਮਜ਼ਾ ਆਉਂਦਾ ਸੀ। ਲੇਕਿਨ ਅੱਜ ਕੀ ਹੋ ਗਿਆ ਕਿ ਬਹੁ ਗਿਣਤੀ ਲੋਕ ਜਿਹੜੇ ਨੇ ਵਿਆਹਾਂ ਸ਼ਾਦੀਆਂ ਤੱਕ ਕਿ ਉਹ ਕੀ ਕਰਦੇ ਨੇ, ਮੈਂ ਨਹੀਂ ਕਹਿੰਦਾ ਕਿ ਸਾਰੇ ਹੀ ਪਲੇਟ ਸਿਸਟਮ ਵਾਲੇ ਮਾੜੇ ਨੇ, ਲੇਕਿਨ ਬਹੁ ਗਿਣਤੀ, ਬਹੁਤ ਗਿਣਤੀ ਅੱਜ ਲੋਕੀ ਪਲੇਟ ਸਿਸਟਮ ਜਿਹੜਾ ਵਾ ਉਹ ਕਰ ਲੈਂਦੇ ਨੇ ਕਿ ਚਲੋ ਠੀਕ ਆ, ਆਪਾਂ ਨੂੰ ਕੁਝ ਕਰਨਾ ਨਹੀਂ ਪੈਣਾ, ਤੇਲ ਨਹੀਂ ਲਿਆ ਕੇ ਦੇਣਾ ਪੈਣਾ, ਸਬਜ਼ੀਆਂ ਨਹੀਂ ਲਿਆ ਕੇ ਦੇਣੀ ਪੈਣੀਆਂ, ਚੁੱਪ ਕਰਕੇ ਪੈਲਸ ਜਾਣਾ ਆ, ਰਿਜ਼ੋਰਟ ਜਾਣਾ ਆ ਤੇ ਉੱਥੇ ਆਪਾਂ ਪੇਮੈਂਟ ਕਰਕੇ ਤੇ ਵਾਪਸ ਆ ਜਾਣਾ। ਲੋਕੀ ਇਹ ਕਰਨ ਲੱਗ ਪਏ ਨੇ ਤੇ ਜਿੰਨੇ ਮਰਜ਼ੀ ਸੱਦ ਲਓ ਰਿਸ਼ਤੇਦਾਰ, ਕੋਈ ਗੱਲ ਨਹੀਂ। ਹੁਣ ਉੱਥੇ ਇਸ ਗੱਲ ਦਾ ਖਿਆਲ ਨਹੀਂ ਰੱਖਿਆ ਜਾਂਦਾ ਕਿ ਜਿਹੜੇ ਵਿੱਚ ਕੋਈ ਸਮਾਨ ਤਲਿਆ ਜਾ ਰਿਹਾ, ਕੋਈ ਵੀ ਤਲਣ ਵਾਲੀ ਚੀਜ਼ ਹੋਵੇ, ਉਹ ਤੇਲ ਕਦੋਂ ਦਾ ਚੱਲਦਾ ਆ ਰਿਹਾ। ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਜਦੋਂ ਵੀ ਤੇਲ ਨੂੰ ਦੋ ਵਾਰੀ ਤੋਂ ਜਾਂ ਤਿੰਨ ਵਾਰੀ ਗਰਮ ਕਰ ਲਿਆ ਜਾਵੇ ਤਾਂ ਉਦੋਂ ਬਾਅਦ ਉਹ ਜ਼ਹਿਰੀਲਾ ਹੋ ਜਾਂਦਾ। ਹੁਣ ਸਾਨੂੰ ਇਹ ਨਹੀਂ ਪਤਾ ਕਿ ਉਹ ਤੇਲ ਕਿੰਨੀ ਵਾਰਾਂ ਗਰਮ ਕੀਤਾ ਗਿਆ, ਉਹ ਤੇਲ ਕਦੋਂ ਦਾ ਚੱਲਦਾ ਆ ਰਿਹਾ। ਉਹਨਾਂ ਤੇਲਾਂ ਨੂੰ ਹੀ ਗਰਮ ਕਰ ਕਰਕੇ ਅਸੀਂ ਉਹ ਚੀਜ਼ਾਂ ਖਾਈ ਜਾਂਦੇ ਹਾਂ। ਪਲੱਸ ਜਿਹੜੇ ਪਕੌੜੇ ਨੇ ਜਾਂ ਦੂਜਾ ਤੀਜਾ ਸਮਾਨ ਹੈਗਾ, ਉਹ ਕਦੋਂ ਦਾ ਬਣਿਆ? ਕੀ ਇਹ ਰਾਤ ਵਾਲਾ ਸਮਾਗਮ ਤੇ ਨਹੀਂ ਕਿਤੇ ਪੈਲਸ ਚੱਲੇ, ਉਹ ਤਾਂ ਨਹੀਂ ਅਗਲੇ ਦਿਨ ਪ੍ਰੋਵਾਈਡ ਕਰਤਾ? ਜਾਂ ਹੋ ਸਕਦਾ ਕੁਝ ਠੇਕੇਦਾਰਾਂ ਦਾ ਇੱਦਾਂ ਦਾ ਵੀ ਸਿਸਟਮ ਹੋਵੇ ਵੀ ਕਿਤੇ ਦੂਜੇ ਥਾਂ ਸਮਾਨ ਵਧਿਆ ਤੇ ਤੂੰ ਭਾਈ ਸਾਨੂੰ ਦੇ ਦੇ, ਅਸੀਂ ਇੱਥੇ ਭੁਗਤਾ ਦਈਏ, ਸਾਡੇ ਕੋਲ ਆਹ ਬਚਿਆ, ਤੂੰ ਆਹ ਲੈ ਜਾ, ਤੂੰ ਉੱਥੇ ਸਾਰ ਲਾ। ਕਿਤੇ ਇੰਜ ਤਾਂ ਨਹੀਂ ਹੋ ਰਿਹਾ? ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਤੁਸੀਂ ਵੇਖਿਓ ਕਿ ਕਿੰਨਾ ਜ਼ਿਆਦਾ ਤੇਲ ਉਹਨਾਂ ਚੀਜ਼ਾਂ ਦੇ ਵਿੱਚ ਹੁੰਦਾ। ਜਦੋਂ ਅਸੀਂ ਖਾਂਦੇ ਹਾਂ, ਸਾਡੇ ਬੱਚੇ ਬਿਮਾਰ ਹੋ ਜਾਂਦੇ ਨੇ, ਉਹਨਾਂ ਨੂੰ ਪੇਟ ਦੇ ਰੋਗ ਲੱਗ ਜਾਂਦੇ ਨੇ। ਚੰਗੇ ਭਲੇ ਰੋਗ ਵੱਡੇ ਵੱਡੀ ਉਮਰ ਦੇ ਸਾਡੇ ਵਰਗੇ ਜਾਂ ਤੁਹਾਡੇ ਵਰਗਿਆਂ ਨੂੰ ਵੀ ਕਈ ਵਾਰ ਫੇਸ ਕਰਨਾ ਪੈਂਦਾ। ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਜੇ ਅਸੀਂ ਚਾਹੁੰਦੇ ਹਾਂ, ਨਾਲ ਦੀ ਨਾਲ ਹੀ ਅਸੀਂ ਮਾੜੀ ਜਿਹੀ ਵੀ ਪਲੇਟ ਲਿਬੜੀ ਹੋਵੇ ਤਾਂ ਆਪਾਂ ਕਹਿ ਦਿੰਦੇ ਪਲੇਟ ਬੜੀ ਲਿਬੜੀ ਹੈ। ਕੀ ਅਸੀਂ ਧਿਆਨ ਮਾਰਦੇ ਹਾਂ ਕਿ ਅੰਦਰ ਸਫਾਈ ਦਾ ਕੀ ਪ੍ਰਬੰਧ ਹੈਗਾ, ਪਿਛਲੇ ਪਾਸੇ ਕਿਵੇਂ ਦੀ ਸਫਾਈ ਦਾ ਪ੍ਰਬੰਧ ਆ? ਕਿਤੇ ਕੱਲੀਆਂ ਪਲੇਟਾਂ ਸਾਫ਼ ਕਰਕੇ ਵੀ ਉੱਦਾਂ ਤਾਂ ਨਹੀਂ ਤੋਰੀ ਜਾ ਰਹੇ, ਅਸੀਂ ਉੱਦਾਂ ਤਾਂ ਨਹੀਂ ਖਾਈ ਜਾ ਰਹੇ। ਕਹਿਣ ਤੋਂ ਭਾਵ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਛੱਡ ਦਿੱਤਾ। ਮੈਂ ਸਮਝਦਾ ਕਿ ਜੇ ਅਸੀਂ ਕਿਸੇ ਰਿਸ਼ਤੇਦਾਰ ਨੂੰ ਸੱਦਣਾ, ਕੋਈ ਫੰਕਸ਼ਨ ਕਰਨਾ, ਤੇ ਆਪਣਾ ਸਮਾਨ ਲਿਆ ਕੇ ਉਹਨਾਂ ਭੈਣ ਭਰਾਵਾਂ ਨੂੰ ਦਈਏ ਭਈ ਜਿਹੜੇ ਬਣਾਉਂਦੇ ਨੇ ਕਿ ਭਈ ਇਹਨੂੰ ਵਧੀਆ ਤਰੀਕੇ ਨਾਲ ਬਣਾਓ, ਥੋੜ੍ਹੀਆਂ ਆਈਟਮਾਂ ਕਰ ਲਓ, ਥੋੜ੍ਹਾ ਪ੍ਰੋਗਰਾਮ ਕਰ ਲਓ, ਲੇਕਿਨ ਹੋਵੇ ਤਾਂ ਸਿਹਤ ਵਾਲਾ ਨਾ। ਸਿਹਤ ਵਾਲਾ ਹੋਵੇਗਾ ਤਾਂ ਅਸੀਂ ਸਾਰੇ ਸੌਖੇ ਰਵਾਂਗੇ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਸੋਚਣਗੇ ਤਾਂ ਕਿ ਇਹਨਾਂ ਦੀ ਸਿਹਤ ਬਿਹਤਰ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।